ਆ ਜਾ ਵੇ ਪੁੱਤ, ਬੈਠੀ ਹਾਏ, ਬਹਿ ਜਾ ਪੁੱਤ, ਬਹਿ ਜਾ, ਬਹਿ ਜਾ। ਅੱਜ ਤੇਰੀ ਚਾਚੀ ਗਵਾਂਢਣ ਵੀ ਨਹੀਂ ਆਈ, ਆ ਗਵਾਂਢਣ ਵੀ ਨਹੀਂ ਆਈ ਅੱਜ ਤਾਂ ਫੁਕਰੀਆਂ ਮਾਰਨ। ਅੱਗੇ ਤਾਂ ਰੋਜ਼ ਆਉਂਦੀ ਫੁਕਰੀਆਂ ਮਾਰਨ, ਇੰਨੀਆਂ ਫੁਕਰੀਆਂ ਮਾਰਦੀ ਆ। ਹੋਰ ਅੱਜ ਤਾਂ ਮੇਰਾ ਜੀਅ ਨਹੀਂ ਲੱਗਿਆ ਉਹਦੀਆਂ ਫੁਕਰੀਆਂ ਬਿਨਾਂ। ਮੈਨੂੰ ਲੱਗਦਾ ਆਉਂਦੀ ਹੈ ਤੇਰੀ, ਉਹ ਆਉਂਦੀ ਕੁੜੀ, ਹੁਣ ਨਵੀਂ ਫੁਕਰੀ ਸੁਣਾਊਗੀ ਕੋਈ ਗੱਲ।
ਨੀ ਭੈਣੇ, ਮੇਰਾ ਤਾਂ ਜੀ ਨਹੀਂ ਲੱਗਿਆ ਤੇਰੇ ਬਿਨਾਂ।
ਨਹੀਂ ਹੋਰ ਮੇਰਾ ਵੀ ਨਹੀਂ ਲੱਗਿਆ, ਤਾਂ ਹੀ ਤਾਂ ਮੈਂ ਗੱਲਾਂ ਮਾਰੀ ਜਾਂਦੀ ਸੀ, ਮੈਂ ਕਿਹਾ ਅੱਜ ਆਈ ਨਹੀਂ।
ਨੀ ਮੈਂ ਤਾਂ ਕਿੱਥੇ, ਮੈਂ ਤਾਂ ਐਂ ਦੇਖਿਆ ਮੇਰੇ ਰੋਟੀ ਕਾਲਜੇ ਤੇ ਕਾਹਤੋਂ ਖੜੀ ਆ।
ਹੋਰ
ਭੈਣੇ ਬਲਾ ਮੇਰੇ ਤਾਂ ਰੋਟੀ ਨਹੀਂ ਹਾਜ਼ਮੇ ਆਈਗੀ, ਤੇ ਹਾਰ ਕੇ ਮੈਂ ਆਖਿਆ ਜਾ ਕੇ ਆਉਣੀ ਆ, ਭੰਤੋ ਨਾਲ ਚਾਰ ਗੱਲਾਂ ਕਰਕੇ ਆਉਣੀ ਆ। ਨੀ ਹੁਣ ਮੇਰੀ ਗੱਲ ਸੁਣ, ਕੀ ਬਣਾਈ ਜਾਂਦੇ ਹੋ ਤੁਸੀਂ ਮਾਵਾਂ ਧੀਆਂ? ਤੁਸੀਂ ਕਿਹੜਾ ਮੇਰੇ ਵਾਂਗੂ ਨਾਲੇ ਬ੍ਰਾਂਡਡ ਚੀਜ਼ਾਂ ਖਰੀਦਦੇ ਹੋ?
ਨਹੀਂ ਅਸੀਂ ਬਣਾਉਣਾ ਬਣਾਉਣਾ ਕੀ ਆ, ਅਸੀਂ ਤਾਂ ਬੈਠੀਆਂ ਖੇਡੀ ਜਾਂਦੀਆਂ ਸੀ। ਸਾਡੇ ਕੋਲ ਕਿੱਥੇ ਇੰਨੇ ਪੈਸੇ, ਤੇਰੇ ਕੋਲ ਹੀ ਪੈਸੇ ਨੇ, ਅਸੀਂ ਤਾਂ ਗਰੀਬ ਬੰਦੇ ਆ।
ਮੇਰੇ ਕੋਲ ਤਾਂ ਭੈਣੇ ਮੇਰੀ ਗੱਲ ਸੁਣ ਲਾ, ਮੈਂ ਤਾਂ ਤੈਨੂੰ ਪਤਾ ਸਬਜ਼ੀ ਬ੍ਰਾਂਡਡ, ਕੱਪੜੇ ਬ੍ਰਾਂਡਡ, ਬੂਟ ਬ੍ਰਾਂਡਡ, ਪਰ ਤਾਂ ਆਹ ਬੂਟ ਲੈਤੇ 1.25 ਲੱਖ ਦੇ।
ਉਹ ਆਹ ਨਹੀਂ ਨਹੀਂ, ਇਹੋ ਜਿਹੇ ਤਾਂ ਮੈਂ ਲਈ ਆ ਹੁਣ 100 ਦੇ।
ਹਾਂ, 100 ਦੇ ਕੌਣ ਦੇ ਦੂ ਤੈਨੂੰ 100 ਦੇ? ਨਾਲੇ ਤੇਰੇ ਵਾਲੇ ਤਾਂ 100 ਦੇ ਆਏ ਹੋਣਗੇ, ਮੇਰੇ ਵਾਲੇ ਤਾਂ 1.25 ਲੱਖ ਦੇ ਆਏ ਆ ਭੈਣੇ, ਤੈਨੂੰ ਪਤਾ ਤਾਂ ਹੈਗਾ ਨੇੜੇ ਤੇੜੇ ਨਹੀਂ ਮਿਲਦੇ।
ਨਹੀਂ ਅੱਛਾ ਆਏ ਹੋਣਗੇ। ਨਹੀਂ ਭੈਣੇ, ਇੱਕ ਤਾਂ ਹੱਥ ਹੀ ਵਾਲੇ ਮਾਰਦੀ, ਮੇਰੇ ਤਾਂ ਮੂੰਹ ਤੇ ਮਾਰੇ ਤੂੰ ਹੱਥ।
ਨੀ ਮੇਰੀ ਗੱਲ ਸੁਣ ਲੈ, ਨੇੜੇ ਤੇੜੇ ਨਹੀਂ ਮਿਲਦੇ, ਨੇੜੇ ਤੇੜੇ।
ਇਹ ਸ਼ਾਲ ਕਿੰਨੇ ਦਾ ਆਏਗਾ?
ਨੀ ਛੌਲ ਨੀ ਇਹ ਪਰ ਪੁੱਛਣਾ, ਮੈਂ ਤਾਂ ਇਹ ਜੀ ਚੜੀ ਹਿੰਡ ਭੈਣੇ, ਮੈਨੂੰ ਤਾਂ ਮੇਰੀ ਤਾਂ ਗਰਾਰੀ ਫਸ ਗਈ।
ਹੂੰ।
ਮੈਂ ਤਾਂ ਚੜੀ ਬੱਸ ਭੈਣੇ ਬਠਿੰਡੇ ਵਾਗੀ, ਬਠਿੰਡੇ ਪੂਰਾ ਸ਼ਾਲ ਤੇ 2.5 ਲੱਖ ਗਾਲਿਆ ਈ।
ਮੂੰਹ ਮੈਂ ਮਰ ਜਾਣੀ, 2.5 ਲੱਖ ਆ ਸ਼ਾਲ ਤੇ?
ਹਾਂ, ਹੁਣ ਤੂੰ ਮਿਲਿਆ ਕੇ ਦੇਖ, ਕਿੱਥੇ ਤੇਰਾ ਸ਼ਾਲ, ਕਿੱਥੇ ਮੇਰਾ ਸ਼ਾਲ, ਪੰਜ ਵਾਣ ਵਿੱਚ ਨੂੰ ਜਵਾਕ ਦੀਆਂ ਲੜਾਂ ਹੋਣਗੀਆਂ ਤੇਰੇ ਸ਼ਾਲ ਦੇ।
ਨਾ ਨੀ ਭੈਣੇ, ਸ਼ਾਲ ਤਾਂ ਮੇਰਾ ਬਲਾ ਸੋਹਣਾ ਗਾ। ਨਹੀਂ ਇਹ ਤਾਂ 250 ਦਾ ਵੀ ਨਹੀਂ ਹੈਗਾ, ਤੂੰ 2.5 ਲੱਖ ਦੀ ਗੱਲ ਕਰਦੀ ਆ।
ਨੀ ਭੈਣੇ, ਤੂੰ ਇੰਨਾ ਨਾ ਮੇਰੇ ਨਾਲ ਜਿੱਦਿਆ ਕਰ, ਮੇਰਾ ਤਾਂ 2.5 ਲੱਖ ਦੇ ਹੀ ਆਇਆ।
ਅੱਛਾ, ਤੇ ਨਿਬੇੜਾ ਹੀ ਕੰਮ ਕੰਮ ਫਿਰ ਸਾਰੇ।
ਨਾਲੇ ਗਈ ਤਾਂ ਮੈਂ ਬਠਿੰਡੇ ਸੀ ਤੇ ਲਿਆਈ ਆ ਸ਼ਾਲ ਕੈਨੇਡਾ ਵਾਲਾ।
ਹੂੰ। ਨੀ ਭੈਣੇ, ਕੈਨੇਡਾ ਤੋਂ ਕਿੱਧਰੋਂ ਵਗ ਗਈ? ਬਠਿੰਡੇ ਤੋਂ 150 ਦਾ ਸ਼ਾਲ ਲਈ ਆ, ਮੈਨੂੰ ਪਤਾ ਹੀ ਆ।
ਨੀ ਉੱਥੇ ਨਵੀਂ ਦੁਕਾਨ ਆਈ ਸੀ ਕੈਨੇਡਾ ਵਾਲੀ, ਉਦੋਂ ਹੀ ਉਹਨਾਂ ਨੇ ਦੁਕਾਨ ਵੀ ਚੱਕਤੀ ਹਾਰ ਕੇ।
ਅੱਛਾ ਅੱਛਾ ਅੱਛਾ, ਤੈਨੂੰ ਸ਼ਾਲ ਵੇਚ ਕੇ ਦੁਕਾਨ ਵੀ ਚੱਕਤੀ।
ਮੈਨੂੰ ਸ਼ਾਲ ਵੇਚ ਕੇ 2.5 ਲੱਖ ਦਾ ਸ਼ਾਲ ਦੇ ਗਏ। ਉਹ ਕਹਿੰਦੇ 3.5 ਲੱਖ ਦਾ ਸੀ, ਤੈਨੂੰ 2.5 ਲੱਖ ਦਾ ਦੇ ਜਾਂਗੇ ਅਸੀਂ।
ਗੱਪ ਮਾਰੀ ਜਾਂਦੀ ਆ ਵੱਡੇ ਵੱਡੇ ਬੈਠੀ।
ਹੋਰ ਪੁੱਛਣਾ, ਸਬਜ਼ੀ ਰਿੱਝਣੀ ਧਰ ਕੇ ਆਈ ਆ। ਨਾਲੇ ਤੂੰ ਐਂ ਦੇਖ ਲੈ ਭੈਣੇ, 20,000 ਤੋਂ ਘੱਟ ਤਾਂ ਚੁੱਲ੍ਹੇ ਤੇ ਸਬਜ਼ੀ ਨਹੀਂ ਟਿਕਦੀ।
ਬੂ ਮੈਂ ਮਰ ਜਾਣੀ, ਕਿਹੜੀ 20,000 ਦੀ ਸਬਜ਼ੀ ਧਰ ਕੇ ਆਈ ਆ?
ਆਲੂ ਰਿੱਝਣੇ ਧਰ ਕੇ ਆਈ ਆ।
ਬੂ ਮੈਂ ਮਰ ਜਾਣੀ, 20 ਰੁਪਏ ਕਿੱਲੋ ਆਲੂ, 1000 ਕਿੱਧਰੋਂ ਨਾਲ ਜੋੜ ਦਿੰਨੀ ਚੀਜ਼ ਦੇ।
ਨੀ 20 ਵਾਲੇ ਧਰਦੇ ਹੋਵੋਗੇ ਤੁਸੀਂ, 20 ਵਾਲੇ, ਮੈਂ 20 ਦਾ ਤਾਂ ਇੱਕ ਆਲੂ ਨਹੀਂ ਆਇਆ ਮੇਰਾ। ਮੇਰੇ
ਨੀ ਭੈਣੇ, ਫਿਰ 20,000 ਵਾਲੇ ਆਲੂ ਮਿਲਦੇ ਕਿੱਥੋਂ ਆ?
ਨਹੀਂ ਮਿਲਦੇ ਤਾਂ ਹੁਣ ਮੇਰੀ ਗੱਲ ਸੁਣ ਲਾ, ਉਹ ਮੇਰੀ ਭੈਣ ਗਈ ਸੀਗੀ ਨਿਊਜ਼ੀਲੈਂਡ, ਉੱਥੋਂ ਭੈਣੇ ਇੱਕ ਗੱਟਾ ਭੇਜਿਆ ਉਹਨੇ ਆਲੂਆਂ ਦਾ ਮੈਨੂੰ।
ਬੂ ਮੈਂ ਮਰ ਜਾ।
ਹਾਂ, ਨਾਲੇ ਤੂੰ ਉਹਨਾਂ ਦੀ ਸਬਜ਼ੀ ਖਾ ਕੇ ਦੇਖ ਲਈ, ਨਾਲੇ ਤੁਹਾਡੀ ਸਬਜ਼ੀ। ਤੁਸੀਂ ਤਾਂ ਪਾਉਣੇ ਆਲੂਆਂ 'ਚ ਪਾਣੀ, ਤੇ ਭੈਣੇ ਮੇਰੀ ਸਬਜ਼ੀ ਦੇਖ ਲਈ, ਮੁਰਗੇ ਦੀ ਤਰੀ ਨਹੀਂ ਹੁੰਦੀ ਉਹ ਜਿਹੀ ਜਿਹੀ ਜੀ ਮੇਰੀ ਸਬਜ਼ੀ ਹੁੰਦੀ ਆ।
ਨਹੀਂ ਹੁੰਦੀ ਹੋਊਗੀ ਭੈਣੇ, ਫਿਰ ਤੂੰ ਤਾਂ ਅਮੀਰ ਹੈਗੀ, ਅਸੀਂ ਤਾਂ ਗਰੀਬ ਬੰਦੇ, ਸਾਨੂੰ ਤਾਂ ਆਹੀ ਆਲੂ ਮਟਰ ਗਾਜਰਾਂ ਮਸਾਂ ਜੁੜਦੀਆਂ ਗੀਆਂ।
ਆਹੋ, ਨਾਲੇ ਮੇਰੀ ਗੱਲ ਸੁਣ ਲਾ, ਇੱਕ ਗੱਟਾ ਗਾਜਰਾਂ ਦਾ ਉਹ ਖਨੀ ਕਿੰਨੇ ਲੱਖ ਦਾ ਕਹਿੰਦੀ ਸੀ, ਉਹ ਭੇਜਿਆ ਉਹਨੇ।
ਬਸ ਕਰਨੀ ਭੈਣੇ, ਮੈਂ ਤਾਂ ਤੇਰੀਆਂ ਫੁਕਰੀਆਂ ਸੁਣ ਸੁਣ ਕੇ ਨਾ ਕਮਲੀ ਹੋ ਗਈ, ਬਾਹਲੀਆਂ ਫੁਕਰੀਆਂ ਮਾਰ।
ਨਹੀਂ, ਮੇਰੀ ਗੱਲ ਸੁਣ, ਤੈਨੂੰ ਆਹ ਫੁਕਰੀਆਂ ਦੀਂਦੀਆਂ ਨੰਗੀਆਂ?
ਤੇ ਹੋਰ ਕੀ ਹੈ ਭੈਣੇ, ਇਹ ਗੱਪ ਤਾਂ ਮਾਰੀ ਜਾਂਦੀ ਬੈਠੀ ਐਡੇ ਐਡੇ।
ਨਹੀਂ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਸਾਡੇ ਨਾ ਸਬਜ਼ੀ ਦੀ ਹੁੰਦੀ ਆ ਤਰੀ ਵਾਲੀ ਮੋਟੀ, ਉਹਦੇ ਨਾਲ ਨਾ ਮੈਨੂੰ ਬਦਹਾਜਮਾ ਹੋ ਗਿਆ, ਮੈਨੂੰ ਸੋਡੇ ਦੇ ਦੀ ਅੱਜ ਦੋ ਕੜਛੀਆਂ ਦਾਲ ਦੀਆਂ।
ਨੀ ਭੈਣੇ, ਤੂੰ ਤਾਂ ਬ੍ਰਾਂਡਡ ਸਬਜ਼ੀ ਖਾਣ ਵਾਲੀ, ਸਾਡੇ ਵਿਚਾਰੇ ਗਰੀਬਾਂ ਦੀ ਸਬਜ਼ੀ ਉਹ ਤੇਰੇ ਕਿੱਥੇ ਲੰਘੂਗੀ?
ਨਹੀਂ, ਮੇਰੀ ਗੱਲ ਸੁਣ ਲੈ, ਮੈਂ ਪਤਲੀ ਸਬਜ਼ੀ ਖਾਣੀ ਆ। ਮੈਂ ਤਾਂ ਨਾ ਮਸਾਲੇ ਜੇ ਪਾ ਲਏ ਬਾਹਲੇ, ਉਹ ਮਸਾਲੇ ਆਏ ਸੀ ਬਾਹਰਲੇ ਦੇਸੋਂ, ਉਹਦਾ ਨਾ ਥੋੜ੍ਹਾ ਜਿਹਾ ਤੈਨੂੰ ਪਤਾ ਫਿਰ ਪੰਜਾਬ ਦਾ ਤੇ ਬਾਹਰਲੇ ਦੇਸਾਂ ਦਾ ਹੁਣ ਫਰਕ ਕਿੰਨਾ, ਉਹਦਾ ਕਰਕੇ ਭੈਣੇ
ਬੈਠੀ ਮਾਰੀ ਜਾਂਦੀ ਹੈ ਫੁਕਰੀਆਂ, ਘਰੇ ਤੇ ਚਟਣੀ ਵੀ ਨਹੀਂ ਜੁੜਦੀ, ਵੱਡੀਆਂ ਵੱਡੀਆਂ ਫੁਕਰੀਆਂ ਮਾਰੀ ਜਾਂਦੀ ਹੈ।
ਪਾ ਕੇ ਆਲੂਆਂ 'ਚ ਪਾਣੀ ਗੱਲਾਂ ਮਾਰਦੀ ਹੈ। ਨਹੀਂ, ਕੁਛ ਨਹੀਂ ਹੁੰਦਾ, ਅੱਜ ਕਿਹੜਾ ਦਾਲ ਧਰੀ ਉਹਨੂੰ ਬਰਿਆਲਾ ਬਰਿਆਲਾ। ਨਹੀਂ, ਮੇਰੀ ਗੱਲ ਸੁਣ ਲਾ, ਤੂੰ ਜੇ ਖਾ ਲਈ ਦਾਲ, ਉਹ ਆਉਣ ਮੈਨੂੰ ਹਾਜ਼ਮੇ ਨਹੀਂ ਆਈ, ਤੈਨੂੰ ਕਿੱਥੋਂ ਆਊਗੀ ਹਾਜ਼ਮੇ?
ਨਾ ਨੀ ਭੈਣੇ, ਅਸੀਂ ਤਾਂ ਖਾਂਦੇ ਨਹੀਂ ਹੈਗੇ ਬ੍ਰਾਂਡਡ ਦਾਲਾਂ, ਅਸੀਂ ਤਾਂ ਆਪਦੀਆਂ ਗਰੀਬਾਂ ਵਾਲੀਆਂ ਹੀ ਖਾਂਦੇ ਹਾਂ।
ਨਹੀਂ ਭੈਣੇ, ਉਹੀ ਤਾਂ ਗੱਲ ਆ, ਤੂੰ ਮੈਨੂੰ ਕਕੌਲਾ ਦਾਲ ਦਾ ਦੇ ਦੀ, ਤੇਥੋਂ ਬਾਹਲਾ ਨਹੀਂ ਮੰਗਦੀ।
ਨੀ ਭੈਣੇ, ਕੋਲਾ ਕੋਲਾ ਤਾਂ ਭੈਣੇ ਸਾਡਾ ਸਾਰਾ ਹੋਊਗਾ, ਇੰਨੇ ਤਾਂ ਮੈਂ ਦੇ ਨੀ ਸਕਦੀ ਭੈਣੇ, ਤੂੰ ਚਟਨੀ ਕੁੱਟ ਲਈ ਆਪਦੇ ਘਰੇ ਅੱਜ।
ਨਹੀਂ, ਚਟਣੀ ਕਿੱਥੋਂ, ਦਾਲ ਧਰ ਕੇ ਆਈ ਆ ਬ੍ਰਾਂਡਡ ਆਲੂਆਂ ਦੀ।
ਫਿਰ ਭੈਣੇ ਤੂੰ ਨਾ ਖਾਈ, ਤੂੰ ਚਟਨੀ ਰਗੜ ਕੇ ਖਾ ਲਈ ਆਪਦੀ।
ਨਹੀਂ, ਮੈਂ ਕੋ ਚਟਣੀ ਖਾ ਲਾਂ? ਚਟਣੀ ਖਾਊਂਗੀ, ਚਟਣੀ ਖਾ ਕੇ ਮੈਨੂੰ ਤੇਜ਼ਾਬ ਬਣ ਜੂਗਾ, ਤੇਜ਼ਾਬ ਬਣੂਗਾ, ਬਿਮਾਰ ਪੈ ਜੂੰਗੀ, ਫੇਰ ਤੂੰ ਭੈਣੇ ਮੈਨੂੰ ਯਾਦ ਕਰਦੀ ਰਹੇਂਗੀ ਵੀ ਪ੍ਰੀਤੋ ਨਹੀਂ ਆਈ।
ਨੀ ਬਸ ਕਰ ਭੈਣੇ, ਬਸ ਕਰ, ਇੱਕ ਤਾਂ ਤੇ ਫੂਕਰੀਆਂ ਦਾ ਕੋਈ ਥਾਂ ਟਿਕਾਣਾ ਨੀ। ਤੂੰ ਮੈਨੂੰ ਇਹ ਦੱਸ ਵੀ ਕੰਮ ਕੰਮ ਨਿਬੇੜਿਆ ਹੀ ਸਾਰੇ ਘਰ ਦੇ?
ਨਹੀਂ, ਕੰਮ ਤਾਂ ਮੈਂ ਨਿਬੇੜ ਹੀ ਆ, ਕੰਮ ਤਾਂ ਹੁਣ ਆਲੂਆਂ ਦੀ ਦਾਲ ਬਣਾਈ ਹੈ, ਉਹ ਕਿਸੇ ਨੂੰ ਆਂਢ ਗੁਆਂਢ 'ਚ ਮੈਂ ਮੰਗੀ ਵੀ ਨਹੀਂ ਦੇ ਸਕਦੀ, ਉਹ ਮੈਂ ਬਣਾ ਕੇ ਰੱਖਿਆ ਈ। ਮੇਰੀ ਗੱਲ ਸੁਣ ਲੈ, ਰੋਟੀਆਂ ਆਟਾ ਤੈਨੂੰ ਪਤਾ, ਆਟਾ ਵੀ ਇਸ ਤਾਂ ਕਿਸੇ ਨੂੰ ਧਾਰਾ ਸੁਧਾਰਾ ਨਹੀਂ ਦੇ ਸਕਦੇਗੇ, ਆਟਾ ਵੀ ਸਾਡੇ ਤਾਂ ਬ੍ਰੈਂਡਡ ਆਉਂਦਾ ਬਾਹਰਲੇ ਦੇਸੋਂ।
ਨੀ ਆਹੋ ਆਹੋ ਭੈਣੇ, ਤੈਨੂੰ ਪਤਾ ਹੀ ਹੈ ਬਾਹਰਲੇ ਦੇਸ਼ਾਂ ਵਾਲਿਆਂ ਦਾ।
ਨਹੀਂ, ਤੈਨੂੰ ਯਕੀਨ ਨਹੀਂ ਆਉਂਦਾ ਗਾ?
ਬਸ ਕਰ ਭੈਣੇ, ਗੋਹਾ ਕੂੜਾ ਸਿੱਟਿਆ ਈ?
ਨਹੀਂ, ਗੋਹਾ ਕੂੜਾ ਤਾਂ ਮੈਂ ਸੁੱਟਿਆ ਹੀ, ਮੇਰੀ ਗੱਲ ਸੁਣ ਲੈ, ਗੋਹਾ ਕੂੜਾ ਨਾਲੇ ਮੈਂ ਕਿਉਂ ਸੁੱਟਾਂ ਗੋਹਾ ਕੂੜਾ ਤਾਂ ਪਤਾ ਨਹੀਂ ਆਹ ਮੈਂ ਤਾਂ ਅੱਗੇ ਕਹੀ ਜਾਂਦੀ ਆ, ਆਂਢਣਾ ਗੁਆਂਢਣਾ ਜੀਆਂ ਗੋਹੇ ਕੂੜੇ ਚੱਕ ਨੀ, ਤੂੰ ਗੋਹੇ ਕੂੜੇ ਚੱਕ ਕਿਵੇਂ ਮਾਰ ਲੈਂਦੀ? ਨੀ, ਮੈਂ ਤਾਂ ਜਮਾਂ ਨਹੀਂ ਮਾਰਦੀ।
ਨੀ ਤੂੰ ਨੀ ਮਾਰਦੀ ਹੱਥ, ਤੂੰ ਤਾਂ ਵਿੱਚ ਲਿਟਦੀ ਆ ਗੋਹੇ ਕੂੜੇ, ਤੈਨੂੰ ਤਾਂ ਮੈਂ ਦੇਖ ਕੇ ਆਈ ਆ ਕੱਲ ਗੋਹੇ ਦੇ ਢੇਰ ਤੇ ਬੈਠੀ, ਗੋਹੇ ਦੇ ਢੇਰ ਤੇ ਬੈਠੀ ਲਿਬੜੀ ਜਾਂਦੀ ਸੀ।
ਨੀ ਮੇਰੀ ਗੱਲ ਸੁਣ ਲੈ, ਸਾਡੇ ਤਾਂ ਪਸ਼ੂ ਬ੍ਰੈਂਡਡ ਗੋਹਾ ਕਰਦੇ ਆ।
ਨੀ ਮੈਨੂੰ ਪਤਾ ਹੀ ਸੀ ਤੂੰ ਹੁਣ ਐਂ ਕਹੇਂਗੀ।
ਹਾਂ, ਮੇਰੀ ਗੱਲ ਸੁਣ ਲੈ, ਸਰਸੇ ਵਾਲੇ ਬਾਬੇ ਵਾਂਗੂ ਮੈਂ ਵੀ ਬਦਾਮ ਪਾਉਣੀ ਆ ਪਸ਼ੂਆਂ ਨੂੰ, ਪਾਈ ਤਾਂ ਕਦੇ ਸੁੱਕੀ ਤੂੜੀ ਵੀ ਨਹੀਂ, ਬਦਾਮ ਪਾਉਣੀ ਆ। ਨਾਲੇ ਮੈਂ ਤੈਨੂੰ ਦੱਸਾਂ, ਮੈਂ ਤਾਂ ਉਹ ਗੋਹਾ ਚੱਕਦੀ ਆ ਬਦਾਮਾਂ ਵਾਲਾ, ਤੁਸੀਂ ਚੱਕਦੇ ਹੋ ਪਤਾ ਨਹੀਂ ਸੜੀ ਮੋਕ।
ਕੋਈ ਨਹੀਂ ਭੈਣੇ, ਚੱਲ ਕੋਈ ਨਹੀਂ, ਅਸੀਂ ਤਾਂ ਉਹੀ ਚੱਕ ਲਾਂਗੇ। ਤੂੰ ਆਪਦਾ ਬਦਾਮਾਂ ਵਾਲਾ ਗੋਹਾ ਸਾਂਭ ਕੇ ਰੱਖ, ਕਿਤੇ ਹੋਰ ਤੇਰੀਆਂ ਪਾਥੀਆਂ ਕੋਈ ਚੱਕ ਕੇ ਲੈ ਜੇ।
ਨੀ ਮੇਰੀਆਂ ਪਾਥੀਆਂ ਦੀਆਂ ਸਿਫਤਾਂ ਹੁੰਦੀਆਂ, ਨਾਲੇ ਤੇਰੀਆਂ ਪਾਥੀਆਂ ਨਾਲੇ ਮੇਰੀਆਂ ਪਾਥੀਆਂ ਮਿਲਾ ਕੇ ਦੇਖ ਲੈ ਜਾ ਕੇ।
ਨਹੀਂ ਹੋਰ ਭੈਣੇ, ਅਸੀਂ ਤੇਰੇ ਨਾਲ ਕਿੱਥੋਂ ਮਿਲ ਗਏ, ਤੂੰ ਤਾਂ ਐਡੀ ਅਮੀਰ। ਹੋਰ।
ਨੀ ਮੇਰੀ ਗੱਲ ਸੁਣ ਲਾ, ਮੈਂ ਤਾਂ ਨਾ 100 ਰੁਪਈਏ ਦੀ ਇੱਕ ਪਾਥੀ ਵੇਚੀ ਆ।
ਮੂੰਹ ਮੈਂ ਮਰ ਜਾ, ਵਿਕੀ ਤਾਂ 5 ਰੁਪਈਆ ਦੀ ਵੀ ਨਹੀਂ ਹੈਗੀ। ਗੱਪ ਦੇਖ ਲੈ ਕਿੱਡੇ ਕਿੱਡੇ ਮਾਰਦੀ ਆ।
ਹਾਂ, 100 ਦੀ ਵੇਚੀ ਆ। ਹਜੇ ਤਾਂ ਪਾਥੀਆਂ ਕੋਈ ਲੈਣ ਵਾਲਾ ਵੀ ਨਹੀਂ ਆਇਆ। ਮੈਨੂੰ ਵੀ। ਨੀ ਮੇਰੀ ਗੱਲ ਸੁਣ ਲਾ, ਮੈਂ ਤਾਂ ਨਾ ਆਖਿਆ ਨਾ, ਮੈਂ ਕਿਹਾ ਜਾ ਕੇ ਆਉਣੀ ਆ ਭੰਤੋ ਕੋਲੇ, ਤੂੰ ਮੈਨੂੰ ਦੋ ਕੜਛੀਆਂ ਦਾਲ ਦੀਆਂ ਦੇ ਦੇ।
ਨਾ ਨੀ ਭੈਣੇ, ਹੈ
ਨੀ ਚਾਹ ਪਾਣੀ ਦਾ ਨਾਂ ਤਾਂ ਤੂੰ ਲੈਂਦੀ ਨੀ, ਨਾਲੇ ਤੈਨੂੰ ਪਤਾ ਤਾਂ ਹੈਗਾ ਮੈਂ ਤਾਂ ਬਦਾਮਾਂ ਵਾਲੀ ਗਾਂ ਦਾ ਦੁੱਧ ਪੀਨੀ ਆ।
ਨੀ ਭੈਣੇ, ਤਾਂ ਹੀ ਤਾਂ ਮੈਂ ਕਹਿਣੀ ਆ, ਤਾਂ ਹੀ ਤਾਂ ਮੈਂ ਨਾਂ ਨਹੀਂ ਲੈਂਦੀ ਚਾਹ ਦਾ। ਵੀ ਸਾਡੇ ਵਿਚਾਰੇ ਗਰੀਬਾਂ ਦੇ ਪਸ਼ੂ ਤਾਂ ਹਰਾ ਖਾਂਦੇ ਆ, ਤੂੜੀ ਖਾਂਦੇ ਆ, ਉਹਨਾਂ ਦੀ ਚਾਹ ਤੂੰ ਕਿੱਥੋਂ ਪੀ ਲੇਂਗੀ? ਤੂੰ ਤਾਂ ਬਦਾਮਾਂ ਵਾਲੀ ਚਾਹ ਪੀਂਦੀ ਆ।
ਨੀ ਮੇਰੀ ਗੱਲ ਸੁਣ ਲੈ, ਅੱਜ ਤਾਂ ਮੈਨੂੰ ਬਦਹਾਜ਼ਮਾ ਹੋਇਆ ਪਿਆਗਾ, ਜੇ ਪਈ ਹੈ ਤਾਂ ਘੁੱਟ ਚਾਹ ਦੀ ਲਿਆ ਦੇ। ਕੀ ਕਰਾਂ, ਚਾਹ ਨੂੰ ਤਾਂ ਘਰੇ ਖੰਡ ਨਹੀਂ ਸੀ।
ਦੇਖ ਆਈ ਤੇ ਭੁੱਖੜ ਆ ਗਈ, ਆਈ ਤੇ ਭੁੱਖੀ ਮਰਦੀ ਆ, ਕਹਿੰਦੀ ਇੱਕ ਚਾਹ ਬਣਾ ਕੇ ਦੇ।
ਨੀ ਤੂੰ ਕੀ ਕਹੀ ਜਾਂਦੀ ਮੇਰੇ ਬਾਰੇ? ਤੂੰ ਮੈਨੂੰ ਚਾਹ ਦੀ ਕੌਲੀ ਲਿਆ ਕੇ ਦੇ ਭਰ ਕੇ ਤੂੰ।
ਨਹੀਂ ਸਾਡੇ ਤਾਂ ਪੀ ਗਏ ਸਾਰੀ ਜਿਹੜੀ ਕਰੀ ਸੀ, ਹੁਣ ਤਾਂ ਹੈ ਨਹੀਂ।
ਨੀ ਭੈਣੇ, ਤੁਸੀਂ ਤਾਂ ਬਾਹਲੀ ਮਾੜੀ ਨੀਤ ਵਾਲੇ ਹੋ, ਚਾਹ ਦੀ ਘੁੱਟ ਵੀ ਨਹੀਂ ਛੱਡਦੇ। ਤੂੰ ਤਾਂ ਬੈਠੀ ਯਾਦ ਕਰੀ ਜਾਊਗੀ, ਗਵਾਂਢਣ ਨਹੀਂ ਆਈ, ਗਵਾਂਢਣ ਨਹੀਂ ਆਈ। ਗਵਾਂਢਣ ਤੁਹਾਡੇ ਕੀ ਧੱਕੇ ਖਾਣ ਆਵੇ? ਨੀ ਨਾ ਤਾਂ ਲੈ ਲਿਆ ਕਰੋ ਚਾਹ ਤਾਂ ਅਗਲੇ ਨੂੰ।
ਨਹੀਂ ਜਦੋਂ ਵੀ ਤੂੰ ਆਉਣੀ ਆ, ਕੁਛ ਮੰਗਣ ਹੀ ਆਉਂਦੀ ਹੁੰਦੀ ਹੈਗੀ।
ਨੀ ਮੰਗਣ ਨੂੰ ਕੀ ਰਾਣੀ ਹਾਰ ਮੰਗ ਲਿਆ? ਤੈਨੂੰ ਪਤਾ ਤਾਂ ਹੈਗਾ ਤੁਹਾਡੀਆਂ ਚੀਜ਼ਾਂ ਤਾਂ ਮੈਂ ਊਂ ਹੀ ਨਹੀਂ ਮੰਗਦੀ, ਮੈਂ ਬ੍ਰੈਂਡਡ ਚੀਜ਼ਾਂ ਪਾਉਣੀ ਆ।
ਨਹੀਂ ਮੈਨੂੰ ਪਤਾ ਹੀ ਹੈ ਤੇਰੀਆਂ ਬ੍ਰਾਂਡਡ ਚੀਜ਼ਾਂ ਦਾ, ਘਰੇ ਤਾਂ ਤੇਰੇ ਆਟਾ ਨਹੀਂ ਹੈਗਾ ਗਾ, ਰੋਟੀ ਤੁਹਾਡੇ ਪੱਕਦੀ ਨਹੀਂ ਹੈਗੀ, ਮੰਗਣ ਆ ਗਈ ਇੱਥੇ।
ਨੀ ਆਟਾ ਅਸੀਂ ਦਿਖਾਉਂਦੇ ਨਹੀਂ ਹੈਗੇ, ਆਟਾ ਤਾਂ ਸਾਡੇ ਬ੍ਰੈਂਡਡ ਆ, ਉਹ ਜਿਹੜਾ ਲੁਕੋ ਕੇ ਰੱਖਦੇ ਆ। ਚੰਗਾ ਨਹੀਂ, ਮੈਂ ਤਾਂ ਪਾਣੀ ਦਾ ਗਲਾਸ ਆਪ ਹੀ ਚੱਕ ਕੇ ਪੀ ਲੈਂਦੀ, ਆਰਓ ਵਾਲਾ ਪਾਣੀ ਪੀ ਪੀ ਕੇ ਨਾ ਮੇਰਾ ਸੰਘ ਖਰਾਬ ਹੋਇਆ ਪਿਆ ਗਾ।
ਬਸ ਕਰਨੀ, ਤੌਲੇ 'ਚ ਪਾਣੀ ਨਹੀਂ ਹੁੰਦਾ ਤੁਹਾਡੇ, ਟੈਂਕੀ ਪਾਉਣ ਨੂੰ ਤੁਹਾਡੇ ਪੈਸੇ ਨਹੀਂ ਹੁੰਦੇਗੇ। ਮਾਰਦੀ ਆ ਵੱਡੀਆਂ ਗੱਲਾਂ, ਕਿੰਨੀਆਂ ਫੁਕਰੀਆਂ ਮਾਰਦੀ ਆ ਇਹ ਫੁਕਰੀ ਜਨਾਨੀ ਨੇ ਤਾਂ ਘਰ ਪੱਟ ਕੇ ਛੱਡਣਾ ਆਪਦਾ ਲੱਗਦਾ। ਓਹੋ ਹੋ, ਮੇਰੇ ਤਾਂ ਦਿਮਾਗ ਖਰਾਬ ਕਰ ਗਈ ਇੰਨੀਆਂ ਫੁਕਰੀਆਂ ਮਾਰ ਮਾਰ ਕੇ। ਹਜੇ ਪਤਾ ਨਹੀਂ ਸਾਡੇ ਕੈਂਪਰ 'ਚ ਪਾਣੀ ਕਿੰਨਾ ਕੁ ਪੀਊਗੀ ਤੇ ਭੁੱਖੀ ਵੀ ਵਾਲੀ ਹੈਗੀ। ਬੋਲ ਮਾਰ ਲਾ ਨੀ, ਆ ਜਾ ਆ ਜਾ ਆ ਜਾ ਪੁੱਤ ਤੂੰ।
ਹਾਏ ਹਾਏ, ਨੀ ਭੈਣੇ, ਆਹ ਤੁਹਾਡੇ ਆਖਣ ਨੂੰ ਤਾਂ ਕੀ ਆਖਣਾ, ਸੜਿਆ ਜਿਹਾ ਪਾਣੀ ਸਵਾਦ ਬਲਾ ਸੀਗਾ।
ਨਹੀਂ ਨਾਲ ਤਾਂ ਤੂੰ ਸਾਡੇ ਪਾਣੀ ਨੂੰ ਸੜਿਆ ਕਹਿਣੀ, ਇਹਨਾਂ ਦੇ ਸਵਾਦ ਕਹਿਣੀ ਨਹੀਂ। ਭੈਣੇ, ਮੈਨੂੰ ਪਤਾ ਤੁਹਾਡੇ ਤਾਂ ਪਾਣੀ ਵੀ ਮੁੱਕਿਆ ਪਿਆ ਹੈਗਾ।
ਨੀ ਬ੍ਰੈਂਡਡ ਪੀਂਦੇ ਆ ਅਸੀਂ, ਅਸੀਂ ਇਹ ਕਿਉਂ ਪੀਵਾਂਗੇ?
ਨਹੀਂ ਬਸ ਕਰ ਭੈਣੇ।
ਮੇਰੀ ਗੱਲ ਸੁਣ ਲੈ, ਆਰਓ ਲਵਾਈ ਉਹ ਸਾਡੇ ਲੱਗੀ ਤੈਨੂੰ ਦੀਂਦੀ ਆ ਕਿਤੇ?
ਹੈ ਹੀ ਨਹੀਂ ਭੈਣੇ, ਲੱਗੀ ਕਿੱਥੋਂ ਆ ਗਈ? ਹੈ ਨਹੀਂ ਤੁਹਾਡੇ
ਲੁਕੋ ਕੇ ਰੱਖੀ ਆਏ, ਨੀ ਦਿਖਾਉਂਦੀ ਦਿਖਾਉਂਦੀ ਮੈਂ।
ਆਰੋ ਕਿਤੇ ਲੁਕਦੀ ਹੁੰਦੀ ਆ, ਮਾਰੀ ਜਾਂਦੀ ਭੈਣ ਗੱਪ।
ਹਾਂ ਹਾਂ, ਨਾਲੇ ਮੇਰੀ ਗੱਲ ਸੁਣ ਲੈ, ਉਹ ਤੇਰੀਆਂ ਬੱਕਰੀਆਂ ਜਿਹੀਆਂ ਖੁੱਲੀਆਂ ਫਿਰਦੀਆਂ, ਜਾਂ ਪਾਇਆ ਰੱਸਾ ਜਵਾਕ ਜਿਹਨੂੰ ਤਾਂ ਮੈਂ ਸਾਂਭ ਲੈਣੀ ਆ ਤੇਰੇ ਨੂੰ 2 ਮਿੰਟ।
ਚੰਗਾ ਲੈ ਫੜ ਕੇ ਰੱਖ, ਕਿਤੇ ਹੋਰ ਤੇਰੇ ਵਰਗੀ ਸਾਡੀ ਬੱਕਰੀ ਕੋਈ ਲੈ ਜੇ। ਨਹੀਂ ਭੈਣੇ, ਕੱਲ ਕਿਸੇ ਦਾ ਬੱਕਰਾ ਚੋਰੀ ਹੋ ਗਿਆ ਸਾਡੇ ਪਿੰਡ 'ਚ ਆਪਣੇ 'ਚ ਸੱਚ।
ਨੀ ਨੀ ਹਾਏ ਹਾਏ, ਮੇਰੀ ਗੱਲ ਸੁਣ ਲੈ, ਮੈਂ ਤਾਂ ਸਿਉਨੇ ਦੀਆਂ ਮੀਂਗਣਾ ਕਰਨ ਵਾਲੀ ਬੱਕਰੀ ਲਿਆਈ ਆ, ਆਹ ਤੇਰੀ ਸੜੀ ਬੱਕਰੀ ਭੈਣੀ ਕਾਲੀਆਂ ਮੀਂਗਣਾ ਕਰਦੀ ਐ। ਜਾ ਨੀ ਭੈਣੇ।
ਮੂੰਹ ਮੈਂ ਮਰ ਜਾਣੀ, ਮੈਂ ਤੇਰੀਆਂ ਫੁਕਰੀਆਂ ਤਾਂ ਹੱਦ ਹੋਈ ਪਈ ਆ, ਹੱਥ ਬੰਨੇ ਤੇਰੇ ਮੂੰਹ ਤੇ।
ਤੇਰੀ ਮਾਂ ਤਾਂ ਹਿਲਾ ਕੇ ਰੱਖਤੀ ਮਾਰ ਮਾਰ ਕੇ ਚਾਰ ਫੁਕਰੀਆਂ। ਮੇਰਾ ਵੀ ਕੋਈ ਜ਼ੋਰ ਲੱਗਣ ਨਾਲੇ ਫੁਕਰੀਆਂ ਮਾਰਨ ਤੇ। ਵੱਡੀ ਆਈ ਆ।